ਗੁਰਾਇਆ ਦੇ ਰਹਿਣ ਵਾਲੇ ਤਨਮਯ ਬਜਾਜ ਵੱਲੋਂ ਵੱਖ-ਵੱਖ ਗਤੀਵਿਧੀਆਂ 'ਚ ਅਨੇਕਾਂ ਰਿਕਾਰਡ ਬਣਾ ਕੇ ਆਪਣੇ ਮਾਤਾ-ਪਿਤਾ ਦੇ ਨਾਲ ਦੇਸ਼ ਦਾ ਨਾਮ ਵੀ ਰੌਸ਼ਨ ਕੀਤਾ ਹੈ। ਜਿਸ ਦੌਰਾਨ ਭਵਿੱਖ 'ਚ ਹੋਰ ਅੱਗੇ ਵਧਣ ਲਈ ਪ੍ਰੇਰਿਤ ਕਰਦੇ ਹੋਏ ਮਕਸਦ ਨਾਲ ਆਮ ਆਦਮੀ ਪਾਰਟੀ ਹਲਕਾ ਫਿਲੌਰ ਦੇ ਇੰਚਾਰਜ ਤੇ ਸਿੱਖਿਆ ਬੋਰਡ ਪੰਜਾਬ ਦੇ ਵਾਈਸ ਚੇਅਰਮੈਨ ਪ੍ਰਿੰਸੀਪਲ ਪ੍ਰੇਮ ਕੁਮਾਰ ਤਨਮਯ ਬਜਾਜ ਦੇ ਘਰ ਪਹੁੰਚੇ। ਉਹਨਾਂ ਨੇ ਦੱਸਿਆ ਕਿ ਛੋਟੀ ਉਮਰ 'ਚ 28 ਤੋਂ ਵੱਧ ਰਾਸ਼ਟਰੀ ਤੇ ਅੰਤਰਰਾਸ਼ਟਰੀ ਰਿਕਾਰਡ ਆਪਣੇ ਨਾਮ ਕਰ ਚੁੱਕਾ ਹੈ, ਜਿਸ ਲਈ ਉਸ ਨੂੰ ਵੱਖ-ਵੱਖ ਸੰਸਥਾਵਾਂ ਵੱਲੋਂ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ ਤੇ ਉੱਥੇ ਹੀ ਦੇਸ਼ ਦੇ ਰਾਸ਼ਟਰਪਤੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਜਿਹੜਾ ਕਿ ਗੁਰਾਇਆ ਇੱਕ ਇਤਿਹਾਸਕ ਨਗਰੀ ਆ ਔਰ ਜਿਹੜਾ ਵੀ ਕਿ ਇੰਡਸਟਰੀ ਉਦਯੋਗਿਕ ਪ੍ਰਣਾਲੀ ਲਈ ਉੱਤਰੀ ਭਾਰਤ ਦਾ ਸਭ ਤੋਂ ਪ੍ਰਮੁੱਖ ਸ਼ਹਿਰ ਗਿਣਿਆ ਗਿਆ ਸੀ। ਉਸ ਸ਼ਹਿਰ ਦੇ ਵਿੱਚ ਹਲਕਾ ਵਿਧਾਨ ਸਭਾ ਫਿਲੌਰ ਦਾ ਜਿਹੜਾ ਪ੍ਰਮੁੱਖ ਸ਼ਹਿਰ ਆ, ਉਸ ਦੇ ਵਿੱਚ ਇੱਕ ਸਾਡਾ ਬਹੁਤ ਹੀ ਚਮਕਦਾ ਸਿਤਾਰਾ ਤਨਮਯ ਬਜਾਜ ਜੀ, ਜਿਹੜੇ ਬਜਾਜ ਪਰਿਵਾਰ ਦਾ ਇੱਕ ਬਹੁਤ ਹੀ ਹੋਣਹਾਰ ਬੱਚਾ ਆ, ਜਿਹੜਾ ਕਿ ਹਨੂਮੰਤ ਸਕੂਲ ਦੇ ਵਿੱਚ ਪੰਜਵੀਂ ਕਲਾਸ ਦਾ ਵਿਦਿਆਰਥੀ ਆ। ਮੇਰੇ ਨਾਲ ਉਹ ਬੈਠਾ ਆ ਤਨਮਯ ਜੀ। ਇਸ ਬੱਚੇ ਨੇ ਆਪਣੀ ਉਮਰ ਤੋਂ ਬਹੁਤ ਹੀ ਜ਼ਿਆਦਾ ਵੱਡੀਆਂ ਜਿਹੜੀਆਂ ਜ਼ਿੰਦਗੀ ਦੀਆਂ ਜਿਹੜੀਆਂ ਪਲਾਂਘਾਂ ਜਿਹੜੀਆਂ ਆ, ਉਹ ਪੁੱਟੀਆਂ ਆ। ਅਸੀਂ ਵੇਖਦੇ ਸੀ, ਅੱਜ ਦੇਖ ਕੇ ਮਨ ਇੰਨਾ ਬਾਗੋ ਬਾਗ ਹੋਇਆ ਆ ਕਿ ਇਹ ਬੱਚਾ, ਮੈਂ ਕਹਿੰਦਾ, ਰਾਸ਼ਟਰ ਨਹੀਂ, ਅੰਤਰਰਾਸ਼ਟਰੀ ਪੱਧਰ ਤੇ ਜਿਹੜਾ ਹੈ ਆਪਣੇ ਵੱਖ-ਵੱਖ ਕੰਪੋਨੈਂਟਾਂ ਦੇ ਵਿੱਚ ਆਪਣਾ ਜਿਹੜਾ ਹੈ ਉਹ ਨਾਮ ਚਮਕਾ ਚੁੱਕਾ ਆ। ਤੁਸੀਂ ਦੇਖਦੇ ਆ ਸਾਡੇ ਭਾਰਤ ਦੇ ਸਰਵਉੱਚ ਰਾਸ਼ਟਰਪਤੀ ਜੀ ਜਿਹੜੇ ਮੁਰਮੂ ਜੀ ਆ, ਉਹਨਾਂ ਦੇ ਨਾਲ ਮਿਲ ਕੇ ਔਰ ਵੱਖ-ਵੱਖ ਜਿਹੜੇ ਹੈਗੇ ਆ ਇਹਨਾਂ ਨੇ ਅਵਾਰਡ ਪ੍ਰਾਪਤ ਕੀਤੇ ਆ ਰਾਸ਼ਟਰੀ ਪੱਧਰ ਤੇ, ਚਾਹੇ ਉਹ ਪਦਮ ਆਸਣ ਦਾ ਹੋਵੇ, ਵੱਧ ਤੋਂ ਵੱਧ ਜਿਹੜਾ ਹੈਗਾ 1 ਘੰਟੇ ਤੋਂ ਵੱਧ ਦਾ ਸਮਾਂ ਜਿਹੜਾ ਉਸ ਆਸਣ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਉਹ ਇੱਕ ਰਿਕਾਰਡ ਪੈਦਾ ਕੀਤਾ ਹੈਗਾ।